ਹਾਂਜੀ, ਅੱਜ ਨਾ ਕਿਸ਼ਤ ਵਾਲੇ ਦਾ ਫੋਨ ਆਇਆ ਸੀਗਾ ਤੇ ਕਿਸ਼ਤ ਦਾ ਕਹਿੰਦਾ ਸੀਗਾ ਕੱਲ ਨੂੰ ਕਿਸ਼ਤ ਲਵਾਉਣੀ ਹੈ।
ਹੂੰ। ਯਾਰ ਕਿੱਥੇ ਨਵਨੀਤ ਯਾਰ, ਹਜੇ ਤਾਂ ਕੋਈ ਚਾਰ ਰੁਪਈਏ ਨਹੀਂ ਆਏ ਕਿਸੇ ਪਾਸੋਂ। ਤੈਨੂੰ ਪਤਾ ਹੀ ਹੈ ਕੰਮ ਮੰਦਾ ਗਾ, ਕੰਮ ਵੀ ਨਹੀਂ ਕਿਸੇ ਪਾਸੋਂ ਬਣਿਆ ਤੇ ਪੈਸਾ ਵੀ ਹੈ ਨਹੀਂ, ਕਿੱਥੋਂ ਭਰਾਂਗੇ ਕਿਸ਼ਤ ਆਪਾਂ?
ਹੋਰ ਕਿਸ਼ਤ ਵੀ ਸਵੇਰੇ ਹੀ ਹੈ ਨਾ।
ਚਲੋ ਕੋਈ ਨਹੀਂ, ਕਰਦੇ ਹਾਂ ਜੇ ਕਿਸੇ ਪਾਸੋਂ ਹੀਲਾ ਹੁੰਦਾ ਹੋਇਆ ਤਾਂ।
ਸਵੇਰੇ।
ਹਾਂ, ਕਿਹਦਾ ਆ ਗਿਆ? ਹੈਲੋ, ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਹਾਂ ਫ੍ਰੀ ਸੀਗਾ ਹਾਂ। ਅੱਛਾ ਜੀ, ਕਿੱਥੇ ਪ੍ਰੋਗਰਾਮ ਆ ਬਾਈ? ਹਾਂ ਬਈ, ਸਟੈਲ ਸਟੈਲ ਕਰਨੀ ਹੈ। ਠੀਕ ਹੈ ਠੀਕ ਹੈ ਬਾਈ, ਅਤੇ ਕਿਹੜੀ ਪੈਲਸ 'ਚ ਹੈ? ਹਾਂਜੀ ਹਾਂਜੀ ਬਾਈ, ਪਹੁੰਚ ਜੂਗਾ ਮੈਂ, ਟਾਈਮ ਨਾਲ ਪਹੁੰਚ ਜੂ ਸ਼ਾਮ ਨੂੰ। ਠੀਕ ਹੈ ਠੀਕ ਹੈ ਬਾਈ, ਠੀਕ ਹੈ। ਚਲੋ ਸ਼ੁਕਰ ਹੈ ਨਬੂ ਪਰਮਾਤਮਾ ਦਾ।
ਕੀ ਪ੍ਰੋਗਰਾਮ ਵਾਲੇ ਦਾ ਫੋਨ ਸੀ?
ਅਤੇ ਹਾਂ, ਪ੍ਰੋਗਰਾਮ ਵਾਲੇ ਦਾ ਫੋਨ ਸੀਗਾ ਅਤੇ ਸ਼ਾਮ ਨੂੰ ਵੈਡਿੰਗ ਫੋਟੋਗ੍ਰਾਫੀ ਕਰਕੇ ਆਉਣੀ ਕਿਸੇ ਦੀ ਅਤੇ ਸਟੂਡੀਓ ਵਾਲੇ, ਹਾਂ ਸਟੂਡੀਓ ਵਾਲੇ ਦਾ ਸੀਗਾ ਕਿਸੇ ਦਾ, ਅਤੇ ਸ਼ਾਮ ਦਾ ਪ੍ਰੋਗਰਾਮ ਆ।
ਚਲੋ ਵਧੀਆ ਗੱਲ ਹੈ ਹਨਾ, ਕੱਲ ਨੂੰ ਭਰੇ ਜਾਊ ਕਿਸ਼ਤ ਦਾ ਵੀ, ਚੱਲ ਹੋ ਜਾਊਗਾ ਹੱਲ। ਅੱਛਾ ਅੱਛਾ।
ਅਤੇ ਤੂੰ ਐਂ ਕਰ, ਮੈਨੂੰ ਜਲਦੀ ਜਲਦੀ ਕੱਪੜੇ ਰੈਡੀ ਕਰ ਦੇ ਅਤੇ ਮੈਂ ਵੀ ਨਹਾ ਧੋ ਕੇ ਰੈਡੀ ਹੋ ਜਾ ਅਤੇ ਫਿਰ ਮੈਂ ਜਾਣਾ ਪ੍ਰੋਗਰਾਮ 'ਤੇ।
ਠੀਕ ਹੈ, ਕੋਈ ਗੱਲ ਠੀਕ ਹੈ, ਕੋਈ ਗੱਲ ਨਹੀਂ।
ਠੀਕ ਹੈ, ਹਾਂ ਚਲੋ ਠੀਕ, ਹਾਂ ਠੀਕ ਹੈ।
ਠੀਕ।
ਤੂੰ ਜਾ, ਉਹਨੇ ਕੱਪੜੇ ਕੁਪੜੇ ਪ੍ਰੈਸ ਕਰ ਦੇ, ਚੰਗਾ।
ਹਾਂਜੀ, ਪੈਕਿੰਗ ਹੋ ਗਈ ਤੁਹਾਡੀ ਸਾਰੀ?
ਹਾਂ ਹਾਂ ਬਸ ਪੈਕਿੰਗ ਹੋ ਗਈ ਅਤੇ ਮੈਂ ਟਾਈਮ ਹੋ ਜਾਂਦਾ, ਮੈਂ ਨਾ ਮੈਂ ਜਾਂਦਾ, ਠੀਕ ਹੈ, ਟਾਈਮ ਹੋਈ ਜਾਂਦਾ ਮੇਰਾ।
ਠੀਕ ਹੈ ਜੀ।
ਚੱਲ ਠੀਕ ਹੈ ਨਾ, ਫਿਰ ਮੈਂ ਜਾਂਦਾ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ।
ਜੀ ਆ ਗਏ ਤੁਸੀਂ?
ਹਾਂ ਯਾਰ, ਆ ਗਿਆ।
ਟਾਈਮ ਵੀ ਕਾਫੀ ਹੋ ਗਿਆ ਹੈ ਨਾ।
ਹਾਂ
ਚਲੋ ਮੈਂ ਪਾਣੀ ਲੈ ਆਵਾਂ, ਤੁਸੀਂ ਬੈਠੋ।
ਹਾਂ, ਤੇ ਰੋਣ ਕਿੱਧਰ ਗਿਆ? ਸੌਂ ਗਿਆ ਰੋਣ?
ਹਾਂ, ਉਹ ਤਾਂ ਸੌਂ ਗਏ ਕਾਫੀ ਟਾਈਮ ਦੇ। ਹਲੋ ਪਾਣੀ ਲੈ ਲਓ। ਉਹ ਵੀ ਉਡੀਕ ਕੇ ਸੌਂ ਗਏ, ਕਹਿੰਦੇ ਕਾਫੀ ਟਾਈਮ ਹੋ ਗਿਆ ਡੈਡੀ ਆਏ ਨਹੀਂ ਹਜੇ।
ਅੱਛਾ,
ਹਾਂ।
ਰੋਟੀ ਖਾ ਲਈ ਤੂੰ?
ਨਹੀਂ, ਖਾਣੀ ਸੀਗੀ ਮੈਂ, ਵੇਟ ਕਰੀ ਜਾਂਦੀ ਸੀਗੀ ਤੁਹਾਡੀ।
ਠੀਕ ਹੈ।
ਹਾਂਜੀ, ਹੋਰ ਕਿਵੇਂ, ਵਧੀਆ ਰਿਹਾ ਪ੍ਰੋਗਰਾਮ?
ਹਾਂ ਵਧੀਆ ਰਿਹਾ, ਵਧੀਆ ਵਧੀਆ ਰਿਹਾ।
ਅੱਛਾ ਅੱਛਾ, ਚਲੋ ਵਧੀਆ ਹੈ, ਪ੍ਰੋਗਰਾਮ ਆ ਗਿਆ ਹਨਾ, ਆਪਣੀ ਕਿਸ਼ਤ ਦਾ ਵੀ ਕੱਲ ਨੂੰ ਹੱਲ ਹੋ ਜਾਊਗਾ।
ਤੇ ਕਿੱਥੇ ਕਿਸ਼ਤ ਦਾ ਹੱਲ, ਉਹੀ ਪੰਗਾ ਤਾਂ ਉਹੀ ਰਹਿ ਗਿਆ ਨਾ।
ਕਿਉਂ? ਕਿਉਂ, ਕੀ ਹੋਇਆ?
ਉਹ ਯਾਰ ਪੈਸੇ ਨਹੀਂ ਦਿੱਤੇ ਸਟੂਡੀਓ ਵਾਲੇ ਨੇ। ਮੈਂ ਉਹਨੂੰ ਕਿਹਾ ਸੀਗਾ ਯਾਰ ਵੀ ਮੈਂ ਕਿਹਾ ਬਾਈ ਮੇਰੀ ਕਿਸ਼ਤ ਆ ਕੱਲ੍ਹ ਨੂੰ, ਅਤੇ ਮੈਂ ਕਿਹਾ ਯਾਰ ਮੈਨੂੰ ਪੈਸੇ ਦੇ।
ਅੱਛਾ,
ਮੈਨੂੰ
ਤੁਸੀਂ ਕਹਿਣਾ ਸੀਗਾ ਫਿਰ ਸਵਾਰ ਕੇ।
ਆਖਿਆ ਸੀਗਾ ਅਤੇ ਮੈਨੂੰ ਕਹਿੰਦਾ ਯਾਰ ਪਾਰਟੀ ਵਾਲੇ ਨੇ ਅਗਾਂਹ ਦਿੱਤੇ ਨਹੀਂ ਪੈਸੇ ਹਜੇ, ਅਤੇ ਮੈਨੂੰ ਕਹਿੰਦਾ ਇੱਕ ਦੋ ਦਿਨ ਰੁਕ ਕੇ ਲੈ ਲਈ।
ਅੱਛਾ,
ਅਤੇ ਮੈਂ ਕਿਹਾ ਯਾਰ ਕੱਲ੍ਹ ਨੂੰ ਤਾਂ ਮੈਂ ਕਿਹਾ ਮੇਰੀ ਕਿਸ਼ਤ ਹੈ ਯਾਰ, ਘਰੇ ਹੋਰ ਵੀ ਸੌਦਾ ਪੱਤਾ ਮੁੱਕਿਆ ਪਿਆ, ਪੈਸੇ ਤੈਨੂੰ ਪਤਾ ਕੰਮ ਪਹਿਲਾਂ ਨਹੀਂ ਚੱਲਦਾ ਹੈ ਨਾ। ਅਤੇ
ਆਪਣਾ ਤਾਂ ਓਨਾ ਹੀ ਕੰਮ ਰਹਿ ਗਿਆ ਫਿਰ ਹਨਾ ਉੱਥੇ।
ਹੋਰ ਯਾਰ ਉਹਨਾਂ ਕੰਮ ਹੀ ਰਹਿ ਗਿਆ।
ਮਿਹਨਤ ਵੀ ਕੀਤੀ ਹਨਾ।
ਦੇਖ ਨਬੂ, ਸਾਰਾ ਦਿਨ ਆਪਾਂ ਤੈਨੂੰ ਪਤਾ ਮਿਹਨਤ ਕੀਤੀ, ਕੰਮ ਕਾਰ ਕੀਤਾ, ਅਤੇ ਅਕਸਰ ਨੂੰ ਹੁਣ ਆਪਣਾ ਜਿਹੜਾ ਹੀਲੇ ਨੂੰ ਆਪਾਂ ਕੰਮ ਗਏ ਸੀਗੇ ਅਤੇ ਆਪਣਾ ਉਹ ਕੰਮ ਹੀ ਯਾਰ ਵਿਚਾਲੇ ਰਹਿ ਗਿਆ ਯਾਰ ਆਪਣਾ ਤਾਂ। ਫਿਰ ਉਹ ਕੀ ਹੈ ਨਾ, ਮਨ ਜੱਕ ਜਾਂਦਾ ਬੰਦੇ ਦਾ ਕੰਮ ਕਰਨ ਤੋਂ ਯਾਰ। ਇਹਦੇ ਬੰਦੇ ਨੂੰ ਕੀ ਹੈ ਯਾਰ, ਤੜਕੇ ਬੰਦਾ ਮਿਹਨਤ ਮਜ਼ਦੂਰੀ ਕਰਦਾ, ਬੰਦੇ ਨੂੰ ਹੱਥ ਨੂੰ ਮਜ਼ਦੂਰੀ ਨਾ ਮਿਲੇ ਤਾਂ ਬੰਦੇ ਦਾ ਯਾਰ ਕੰਮ ਕਰਨ ਨੂੰ ਗਾਂਹ ਵਧਣ ਨੂੰ ਦਿਲ ਕਿਵੇਂ ਕਰੂਗਾ?
ਇਹ ਤਾਂ ਹੈ, ਸਹੀ ਗੱਲ, ਸਹੀ ਗੱਲ। ਚਲੋ ਤੁਹਾਡਾ ਹੀ ਆਪਣਾ ਤਾਂ ਕੰਮ ਰਹਿ ਗਿਆ ਹਨਾ ਇਸ ਵਾਲਾ।
ਹੂੰ
ਚਲੋ ਹੋਰ ਪਾਸੇ ਦੇਖ ਲਿਓ ਫਿਰ, ਚਲੋ ਇੱਧਰ ਤਾਂ ਨਹੀਂ ਹੋਇਆ ਹਨਾ।
ਚਲੋ ਕਰਾਂਗੇ, ਹੋਰ ਪਾਸੇ ਹੱਲ ਕਰਾਂਗੇ ਫਿਰ, ਇੱਧਰ ਤਾਂ ਨਹੀਂ ਹੱਲ ਹੋਇਆ ਹੈਗਾ।
ਬਾਕੀ ਵੀਰਾਂ ਨੂੰ ਸੋਚਣਾ ਚਾਹੀਦਾ ਵੀ ਆਪਾਂ ਕੰਮ ਕਰਾਉਂਦੇ ਹਾਂ ਹਨਾ, ਅਗਲੇ ਦੀ ਵੀ ਕੋਈ ਮਜਬੂਰੀ, ਅਗਲਾ ਦਿਹਾੜੀ ਲਾ ਕੇ ਜਾਂਦਾ ਹੈਗਾ, ਆਪਾਂ ਪੈਸੇ ਦੇਈਏ ਹਨਾ।
ਹੂੰ ਹਾਂਜੀ ਦੋਸਤੋ, ਇਹ ਜਿਹੜੀ ਵੀਡੀਓ ਆਪਾਂ ਬਣਾਈ ਹੈ ਜੀ, ਆਪਾਂ ਫੋਟੋਗ੍ਰਾਫਰ ਆਊਟਡੋਰ ਜਿਹੜੇ ਵੀਰ ਕੰਮ ਕਰਦੇ ਨੇ ਉਹਨਾਂ ਲਈ ਬਣਾਈ ਹੈ, ਕਿਉਂਕਿ ਦੋਸਤੋ ਹਰ ਇੱਕ ਜਿਹੜਾ ਕਿ ਇੱਕ ਬੰਦਾ ਕੋਈ ਕੰਮਕਾਰ ਕਰਦਾ ਹੈ ਨਾ, ਆਪਣੀ ਮਿਹਨਤ ਮਜ਼ਦੂਰੀ ਕਰਦਾ। ਅਤੇ ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਫੋਟੋਗ੍ਰਾਫੀ ਜਿਹੜੀ ਸਾਡੀ ਲਾਈਨ ਇਹੋ ਜਿਹੀ ਹੈ ਕਿ ਇੱਥੇ ਬੰਦਾ ਕਿ ਸੁਬਾਹ ਤੋਂ ਲੈ ਕੇ ਸ਼ਾਮ ਤੱਕ, ਰਾਤ ਦੇ ਦਸ ਗਿਆਰਾਂ ਗਿਆਰਾਂ ਵੀ ਵੱਜ ਜਾਂਦੇ ਨੇ ਕੰਮ ਕਰਦੇ ਨੂੰ। ਅਤੇ ਪਰ ਕਈ ਕੁ ਵਾਰ ਕੀ ਹੁੰਦਾ ਕਿ ਕਈ ਫੋਟੋਗ੍ਰਾਫਰ ਹੁੰਦੇ ਨੇ, ਸਾਰੇ ਨਹੀਂ, ਮੈਂ ਤੁਹਾਨੂੰ ਸਾਰੇ ਫੋਟੋਗ੍ਰਾਫਰ ਨੂੰ ਜਿਹੜੀ ਮਾੜਾ ਨਹੀਂ ਆਪਾਂ ਕਹਿ ਰਹੇ, ਕੁਛ ਫੋਟੋਗ੍ਰਾਫਰ ਇਹੋ ਜਿਹੇ ਹੁੰਦੇ ਨੇ ਕਿ ਜਿਹੜੇ ਕਿ ਨੇ ਹੈ ਨਾ, ਜਾਂ ਬੰਦੇ ਨੂੰ, ਕਿਉਂਕਿ ਹਰ ਇੱਕ ਬੰਦਾ ਯਾਰ ਉਹੀ ਮਜ਼ਦੂਰੀ ਕਰਦਾ ਵੀ ਮੈਂ ਸੁਬਾਹ ਤੋਂ ਲੈ ਕੇ ਸ਼ਾਮ ਨੂੰ ਕੰਮ ਕਰਾਂ ਤਾਂ ਘਰੇ ਪੈਸੇ ਲੈ ਕੇ ਜਾਵਾਂ, ਕਿਉਂਕਿ ਬਈ ਹਰ ਇੱਕ ਦਾ ਬੰਦੇ ਦਾ ਕੰਮ ਜਿਹੜਾ ਕਿ ਆਪਣੇ ਦਿਹਾੜੀ ਨਾਲ ਹੀ ਚੱਲਦਾ, ਚਾਹੇ ਕੰਮ ਉਹ ਕੋਈ ਫੀਲਡ ਦਾ ਹੋਵੇ। ਅਤੇ ਪਰ ਜਿਹੜੇ ਕਈ ਫੋਟੋਗ੍ਰਾਫਰ ਵੀਰ ਹੁੰਦੇ ਨੇ ਕਿ ਉਹ ਜਿਵੇਂ ਕਿ ਕਹਿ ਦਿੰਦੇ ਨੇ ਹੈ ਨਾ ਯਾਰ ਅੱਜ ਪੈਸੇ ਹੈ ਨਹੀਂ, ਪਾਰਟੀ ਵਾਲੇ ਦਿੱਤੇ ਨਹੀਂ ਜਾਂ ਮਿਲੇ ਨਹੀਂ, ਤਾਂ ਉਹ ਕੀ ਆ ਉਹਨੂੰ ਜਵਾਬ ਦੇ ਦਿੰਦਾ। ਪਰ ਇਹ ਨਹੀਂ ਉਹ ਸੋਚਦਾ ਕਿ ਇਹ ਜਿਹੜੇ ਪੈਸੇ ਲੈ ਕੇ ਜਾ ਰਿਹਾ, ਅੱਜ ਮੈਂ ਤਾਂ ਦਿਹਾੜੀ ਲੈ ਕੇ ਜਾ ਰਿਹਾ, ਤਾਂ ਹੋ ਸਕਦਾ ਕੱਲ੍ਹ ਨੂੰ ਇਹਨੇ ਕੋਈ ਆਪਦਾ ਕੋਈ ਕਿਤੇ ਪਤਾ ਨਹੀਂ ਕਿੰਨਾ ਕੁ ਜ਼ਰੂਰੀ ਕੰਮ ਕਰਨਾ ਹੋਊਗਾ। ਅਤੇ ਹਰ ਇੱਕ ਬੰਦੇ ਨੂੰ ਜਿਹੜੀ ਪੈਸੇ ਦੀ ਲੋੜ ਹੁੰਦੀ ਹੈ। ਅਤੇ ਮੇਰੇ ਜਿਹੜੇ ਫੋਟੋਗ੍ਰਾਫਰ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ ਕਿਉਂਕਿ ਅੱਗੇ ਸੀਜ਼ਨ ਆਉਣ ਵਾਲਾ, ਅਤੇ ਆਪਾਂ ਜਿੰਨੀ ਕੋਸ਼ਿਸ਼ ਕਰੀਏ ਕਿ ਜਿਹੜਾ ਕਿ ਬੰਦਾ ਆਪਣੇ ਬੰਦਾ ਸੁਬਾਹ ਤੋਂ ਲੈ ਕੇ ਸ਼ਾਮ ਨੂੰ ਆਪਣੇ ਲਈ ਕੰਮ ਕਰਦਾ, ਆਪਣੇ ਲਈ ਮਿਹਨਤ ਮਜ਼ਦੂਰੀ ਕਰ ਰਿਹਾ, ਆਪਣੀ ਜਿਹੜੀ ਪਾਰਟੀ ਨੂੰ, ਆਪਣੇ ਫੰਕਸ਼ਨ ਨੂੰ ਟੈ ਵਧੀਆ ਜਿਹੜਾ ਕਿ ਆਪਣੇ ਚੰਗੇ ਢੰਗ ਨਾਲ ਸਜਾ ਰਿਹਾ, ਤਾਂ ਆਪ ਜਿਹੜੀ ਉਹਦੀ ਬਣਦੀ ਮਿਹਨਤ ਮਜ਼ਦੂਰੀ ਉਹਨੂੰ ਕੀ ਆਪਾਂ ਮੁੜ, ਜਿਵੇਂ ਕਹਿੰਦੇ ਹੁੰਦੇ ਨਾ ਕਿ ਜਿਵੇਂ ਆਪਾਂ ਕਿਸੇ ਦੀ ਮਜ਼ਦੂਰੀ ਕਿਸੇ ਦੇ ਮੁੜਕਾ ਸੁੱਕਣ ਤੋਂ ਦੇ ਦਈਏ ਪਹਿਲਾਂ ਹੈ ਨਾ, ਤਾਂ ਉਹਦੇ ਵਰਗੀ ਗੱਲ ਨਹੀਂ।
ਤਾਂ ਮਨ ਜਾ ਖੁਸ਼ ਹੋ ਜਾਂਦਾ ਅਗਲੇ ਦਾ ਵੀ ਚਲ ਕੰਮ ਕਰਨ ਨੂੰ ਜੀ ਕਰਦਾ ਗਾਂਹ ਵੀ।
ਹਾਂ, ਅਤੇ ਜੇਕਰ ਉਹੀ ਬੰਦੇ ਨੂੰ ਯਾਰ ਆਪਣੀ ਜਿਹੜੀ ਮਜ਼ਦੂਰੀ ਸੁਬਾਹ ਕੰਮ ਕੀਤਾ, ਸ਼ਾਮ ਨੂੰ ਉਹਦੇ ਹੱਥ 'ਚ ਆਪਾਂ ਪੈਸੇ ਫੜਾ ਦਾਂਗੇ, ਨਾਲੇ ਤਾਂ ਕੀ ਉਹ ਬੰਦੇ ਦਾ ਮਨ ਖੁਸ਼ ਹੁੰਦਾ, ਨਾਲੇ ਬੰਦੇ ਦਾ ਕੀ ਕੱਲ੍ਹ ਨੂੰ ਆਉਣ ਨੂੰ ਵੀ ਬੰਦੇ ਦਾ ਦਿਲ ਕਰਦਾ। ਅਤੇ ਆਪਾਂ ਨੂੰ ਕੀ ਹੈ ਬਈ ਜਿਹੜੇ ਫੋਟੋਗ੍ਰਾਫਰ ਜਿਹੜੇ ਵੀਰ ਨੇ, ਸਾਰਿਆਂ ਨੂੰ ਇੱਦਾਂ ਹੀ ਸੋਚਣਾ ਚਾਹੀਦਾ ਕਿ ਆਪਾਂ ਬੰਦੇ ਨੂੰ ਜਿਹੜੀ ਉਹਦੀ ਮਜ਼ਦੂਰੀ ਆ ਟਾਈਮ ਸਿਰ ਬਣਦੇ ਸਿਰ ਦਿੱਤੀ ਜਾਵੇ, ਤਾਂ ਜੋ ਬੰਦਾ ਜਿਹੜਾ ਕਿ ਆਪਦੇ ਕੰਮ ਕਾਰ ਆਪਦਾ ਉਹ ਪੈਸੇ ਨਾਲ ਪੂਰੇ ਕਰ ਸਕੇ। ਅਤੇ ਜੇਕਰ ਸਾਡੀ ਵੀਡੀਓ ਚੰਗੀ ਲੱਗੀ, ਮੈਸੇਜ ਚੰਗਾ ਲੱਗਿਆ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਅਤੇ।
ਲਾਈਕ ਕਰਿਓ ਵੀਡੀਓ ਨੂੰ।